ये कौन है?
ये हम हैं।
ਅਰੇ ਦੀਦੀ, ਪੱਗ ਬੰਨ੍ਹ ਲਈ?
ਅੱਜ ਮੇਰਾ ਪੱਗ ਬੰਨ੍ਹਣ ਨੂੰ ਦਿਲ ਕਰਦਾ ਸੀ। ਤੈਨੂੰ ਮੈਂ ਦੱਸਾਂ, ਜਦੋਂ ਛੋਟੇ ਹੁੰਦੇ ਸੀ, ਤੂੰ ਵੀ ਦੇਖੀ, ਤੂੰ ਵੀ ਆਪਣੇ ਪਾਪਾ ਦੀ ਪੱਗ ਸਿਰ ਤੇ ਨਹੀਂ ਰੱਖਦੇ?
ਹਾਂ, ਹਾਂਜੀ, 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 ਭਾਜੀ ਨੂੰ ਵਿਖਾ ਕੇ ਆਉਂਦੇ।
ਭਾਜੀ ਦੇਖੋ ਕੌਣ ਆਉਂਦਾ, ਮੂਹਰੇ ਮੂਹਰੇ ਕੈਮਰਾ ਲੈ ਕੇ ਤੁਰਦਾ।
ਭਾਜੀ, ਭਾਈ ਦੇ ਡੰਗਰ ਚੋਈ ਜਾਂਦੇ ਆ। ਬੰਦੇ ਦੀ ਐਂਟਰੀ ਹੋਣ ਡਈ ਇੱਕ ਦੀ, ਵੇਖੋ, ਸਰਤਿੰਦਰ ਸਰਤਾਜ ਆ ਗਿਆ। ਸਰਤਿੰਦਰ ਸਰਤਾਜ।
ਜਿਹੜਾ ਵੀਡੀਓ ਬਣਾ ਰਿਹਾ, ਲੱਗ ਤਾਂ ਉਹ ਇੱਦਾਂ ਰਿਹਾ ਜਿੱਦਾਂ ਯੂਪੀ ਬਿਹਾਰ ਤੋਂ ਆਇਆ ਹੁੰਦਾ। ਬੋਲ ਦੇਖੋ ਕਿਵੇਂ ਰਿਹਾ, "ਅਰੇ ਦੀਦੀ।" ਮੱਟ ਉਹਨੂੰ ਕਹਿੰਦੀ, ਅੱਗੇ ਤੋਂ ਵੀਡੀਓ ਬਣਾ, ਨਾਲੇ ਬੋਲ ਬੰਦੇ ਦੀ ਐਂਟਰੀ ਹੋ ਗਈ। ਇਹ ਬੇਅਕਲ ਦੀ ਉਦੋਂ ਦੀ ਵੀਡੀਓ ਆ ਜਦ ਇਹਦਾ ਨਵਾਂ ਨਵਾਂ ਵਿਆਹ ਹੋਇਆ ਸੀ, ਦੂਜੇ ਤੀਜੇ ਦਿਨ ਦੇ ਬਾਅਦ ਦੀ ਆ। ਬੇਅਕਲ ਕਿਵੇਂ ਲੱਛਣ ਕਰਦੀ ਫਿਰਦੀ ਆ। ਜੇ ਕੋਈ ਹੋਰ ਕੁੜੀ ਹੁੰਦੀ, ਉਹ ਤਾਂ ਡਰਦੀ ਕਮਰੇ 'ਚੋਂ ਸੰਗਦੀ ਬਾਹਰ ਹੀ ਨਾ ਨਿਕਲਦੀ, ਜਿਵੇਂ ਇਹ ਲੱਛਣ ਕਰਨ ਲੱਗੀ ਵੀ ਆ। ਪਿੱਛੇ ਬੰਦੇ ਬੋਲ ਵੀ ਰਹੇ ਆ, ਪਾਗਲ ਪੱਗ ਬੰਨ੍ਹੀ ਫਿਰਦੀ ਆ ਡੰਗਰ।
ਉਹ ਜਿਉਣਾ ਮੋੜੇ ਲੱਗਦਾ ਇਹ।
ਸੁਣਾਈ ਚੜਾ, ਜਿਉਣਾ ਮੋੜ ਛੱਤਰ ਚੜਾਉਣ ਚੱਲੇ ਆ।
ਉਹ ਸੱਚੀ ਗੱਲ ਆ, ਜਿੱਦਾਂ ਦਾ ਗੌਰ ਦੀ ਫੂਕਾ ਜੀ ਮਾਰੀ ਦੀ, ਅੱਧਾ ਮੂੰਹ ਢੱਕਿਆ ਵਾਲਾ ਹੁੰਦਾ ਹੁੰਦਾ ਨਹੀਂ।
ਚੱਲ ਵਧੀਆ, ਉਹ ਬੰਦਾ ਤਾਂ ਵਧੀਆ ਤਾਂ, ਵੈਸੇ ਗਲਤ ਲੱਗਦਾ ਤਾਂ ਲੋਕਾਂ ਨੂੰ।
ਇਹ ਡੰਗਰੇ, ਬੇਅਕਲ ਵਾਲੇ ਕੰਮ ਕਿਉਂ ਕਰਦੀ ਆ ਪਾਗਲੇ ਤੂੰ? ਜਦ ਇਹਨੂੰ ਦੇਖ ਕੇ ਹੱਸੇ ਨਾ, ਮੱਟ ਦਾ ਤਾਂ ਮੂੰਹ ਹੀ ਉੱਡ ਗਿਆ, ਇੱਧਰ ਉੱਧਰ ਦੇਖਣ ਲੱਗ ਗਈ। ਕਿਹੜੇ ਲੋਕ ਗਲਤ ਕਹਿੰਦੇ ਆ? ਹਲੇ ਤੱਕ ਉਹਨੂੰ ਲੋਕ ਮੰਨਦੇ ਆ, ਹਲੇ ਤੱਕ ਪੂਜਦੇ ਆ ਉਹਨੂੰ। ਬੇਅਕਲੇ, ਬਕਵਾਸ ਮਾਰ ਰਹੀ ਆ ਜਿਹੜੀ ਤੂੰ। ਉਹਦੇ ਪਿੰਡ ਜਾ ਕੇ ਪੁੱਛੀਂ ਉਹਦੇ ਬਾਰੇ, ਫਿਰ ਲੱਗੂ ਤੈਨੂੰ ਪਤਾ। ਪਤਾ ਕੁਛ ਹੁੰਦਾ ਨਹੀਂ, ਭਕਾਈ ਮਾਰਨ ਲੱਗ ਜਾਂਦੀ ਆ, ਊਈਂ ਗਿਆਨ ਵੰਡਦੀ ਰਹੂਗੀ, ਬੇਅਕਲ ਜਿਹੀ ਡੰਗਰ।
ਨਾ, ਨਾ, ਗੱਲ ਸੁਣ, ਗੱਲ ਸੁਣ, ਜਿਉਣਾ ਮੋੜ ਘੋੜੀ ਤੇ ਬੈਠਾ ਨੇ ਮੱਝ ਦੇ।
ਕਿਆ ਮੇਰਾ ਘੋੜਾ ਪੇਸ਼ ਕੀਤਾ ਜਾਵੇ।
ਜਿਹੜਾ ਮਰਜ਼ੀ ਕਹੋ।
ਐਵੇਂ ਨਹੀਂ ਕਹਿੰਦੇ ਜਾਵੇ। ਤੂੰ ਮੇਰੇ ਨਾਲ ਮਜ਼ਾਕ ਕਰਦਾ? ਖਾਮੋਸ਼।
ਜਿਉਣਾ ਮੋੜ।
ਇਹ ਡੰਗਰ ਨੂੰ ਮੱਝ ਤੇ ਨਹੀਂ, ਗਧੀ ਤੇ ਬਿਠਾਓ। ਇਹ ਬੇਅਕਲ ਲੋਕ ਨੇ ਜਿਨ੍ਹਾਂ ਨੂੰ ਗੱਲ ਦਾ ਮਤਲਬ ਪਤਾ ਨਹੀਂ ਹੁੰਦਾ, ਗੱਲ ਕਰ ਦਿੰਦੇ ਆ। ਇਹ ਨਹੀਂ ਪਤਾ ਸਾਡੀ ਗੱਲ ਕੀਤੀ ਹੋਈ ਕਿੱਥੇ ਜਾਊ। ਬੇਅਕਲ ਕਿਵੇਂ ਦੰਦ ਕੱਢਣ ਲੱਗੇ ਪਏ ਨੇ। ਮੱਟ ਦੇਖੋ ਕਿਵੇਂ ਆਪਣੇ ਘਰ ਵਾਲੇ ਨੂੰ ਟੁੱਟ ਟੁੱਟ ਕੇ ਪੈ ਰਹੀ ਆ। ਬੇਅਕਲ ਜਿਹੀ, ਉੱਦਾਂ ਸਰਦਾਰ ਜੀ ਕਰਦੀ ਰਹੂਗੀ। ਇਹ ਬਸ ਦਿਖਾਵਾ ਕਰਨ ਵਾਲੇ ਲੋਕ ਨੇ, ਦਿਖਾਵਾ ਕਰਦੇ ਆ ਲੋਕਾਂ ਸਾਹਮਣੇ, ਬੇਅਕਲ ਜਿਹੇ।
ਦੱਸਦੀ ਸਰ, ਦਿਲ ਆਏਂ ਵੀ ਕਰਦਾ, ਆਹ ਵੀ ਖਾ ਲਾਂ, ਆਹ ਵੀ ਖਾ ਲਾਂ, ਆਹ ਵੀ ਖਾ ਲਾਂ, ਹਨਾ? ਡਾਈਜੈਸਟ ਨਹੀਂ ਹੁੰਦਾ, ਹਨਾ? ਇੱਕ ਬੁਰਕੀ ਖਾ ਕੇ ਐਂ ਹੁੰਦਾ ਬਸ।
ਆਹ ਕੁਛ ਹੋਇਆ ਵੀ।
ਚੱਲ ਕੋਈ ਨਾ।
ਭੂਆ ਦਾ ਫੋਨ ਆਉਂਦਾ, ਕਿਰਨ ਭੂਆ ਦਾ, ਗੱਲ ਕਰ ਲਿਓ ਤੁਸੀਂ ਵੀਡੀਓ ਬਣਾ ਕੇ, ਉਹ ਜ਼ਰੂਰੀ ਗੱਲ ਕਰਦੀ ਮੈਂ।
ਕੋਈ ਨੀ, ਫੋਨ ਤਾਂ ਤਿੰਨ ਚਾਰ ਆਲੇ ਮੈਨੂੰ। ਭਾਈ ਕਹਿੰਦੇ ਕਿਵੇਂ ਆ ਜੈਸਮੀਨ, ਕਿਵੇਂ ਆ?
ਅੱਛਾ।
ਮੈਂ ਕਿਹਾ ਜੀ ਠੀਕ ਆ। ਉਹ ਕਹਿੰਦੇ ਦੱਸਿਓ ਸਾਨੂੰ। ਮੈਂ ਕਿਹਾ ਕੋਈ ਗੱਲ ਨੀ ਭਾਈ, ਵੀਡੀਓ ਵਿੱਚ ਦੱਸਦੇ ਆ ਵੀ ਗੱਲਬਾਤ ਜਿੰਨੀ ਕੁ ਵੀ ਕਰੀ ਉਹਨੇ ਕਰਾਵਾਂ।
ਪਿਆਰ ਕਰਨ ਵਾਲਿਆਂ ਦਾ ਫੋਨ ਆਉਂਦੇ ਆ।
ਹਾਂ, ਬਿਲਕੁਲ, ਉਹੀ ਗੱਲ ਹੈ।
ਬਾਕੀ ਪਤਾ ਕਿਆ ਗੱਲ ਆ?
ਸਰ ਤਾਂ ਉਹਨੂੰ ਇੱਦਾਂ ਕਹਿੰਦੀ ਆ ਜਿਵੇਂ ਉਹ ਆਫਿਸ 'ਚ ਲੱਗਿਆ ਹੋਵੇ। ਇਹ ਬੇਅਕਲੇ, ਪਾਉਂਦਾ ਤਾਂ ਉਹ ਦੁੱਧ ਆ। ਕਿਹੜੇ ਇਹ ਡੰਗਰ ਲੋਕ ਨੇ ਜਿਹੜੇ ਇਹਨਾਂ ਨੂੰ ਫੋਨ ਕਰਕੇ ਪੁੱਛਦੇ ਆ? ਇਹ ਚੀਜ਼ਾਂ ਦੇਖਣੀਆਂ ਪਸੰਦ ਕਰਦੇ ਨੇ, ਜਬਲੀਆਂ ਮਾਰੋ, ਦਿਖਾਵਾ ਦਿਖਾਓ। ਇਹ ਡੰਗਰ ਕਹਿੰਦਾ ਵੀਡੀਓ 'ਚ ਦੱਸ ਦੂੰ ਹਾਲ ਚਾਲ, ਬੇਅਕਲ।
ਦਿਲ ਦੀ ਗੱਲ ਦੱਸਾਂ, ਵੀਡੀਓ ਬਣ ਰਹੀ ਹੈ, ਮੇਰਾ ਨਾ ਦਿਲ ਕਰਦਾ ਪਾਉਣ ਨੂੰ ਵੀ।
ਮੇਰੀ ਗੱਲ ਸੁਣ।
ਨਾ ਮੈਨੂੰ ਆਏਂ ਵੀ ਮੈਨੂੰ ਰਵਿੰਦਰ ਨਾ ਖੇਤਾਂ 'ਚ ਛੱਡਿਆ ਵੀ ਜੈਸਮੀਨ ਅੱਜ ਤੂੰ ਸਾਰੀ ਦਿਹਾੜੀ ਜੋ ਮਰਜ਼ੀ ਗਾਈ ਜਾ, ਤੈਨੂੰ ਕੋਈ ਨਹੀਂ ਰੋਕ ਟੋਕ ਕਰਦਾ। ਆਏਂ ਹੋਇਆ ਵਾ ਮੈਨੂੰ।
ਮੇਰੀ ਗੱਲ ਸੁਣ।
ਵੱਡੀ ਪ੍ਰਵੀਨ ਭਾਟਾ ਦਾ ਗਾਉਣ ਨੂੰ ਦਿਲ ਕਰਦਾ। ਗਾਉਣਾ ਦੇਖੋ ਉਹਨੇ ਕਿੱਥੇ ਆ, ਖੇਤਾਂ 'ਚ। ਖੇਤ ਇਹਨੂੰ ਬਹੁਤ ਪਸੰਦ ਨੇ, ਤਾਂ ਹੀ ਲੋਕ ਕਮੈਂਟਾਂ 'ਚ ਮੋਟਰ ਮੋਟਰ ਕਰਦੇ ਰਹਿੰਦੇ ਆ। ਬੇਅਕਲੇ, ਜੇ ਰੋਕ ਟੋਕ ਕੀਤੀ ਹੁੰਦੀ ਨਾ, ਇਹ ਦਿਨ ਨਾ ਦੇਖਣਾ ਪੈਂਦਾ ਅੱਜ। ਇਹਦੇ ਨਾਲ ਨਾ ਹੁੰਦੀ, ਡੰਗਰ ਨਾਲ।
ਵੀ ਮੈਂ ਕਦ ਸਵਾਰ ਕੇ ਸੌਂ ਲਾਂ। ਆਏਂ ਹੋਇਆ ਮੈਨੂੰ, ਮੈਂ ਕਦ ਰੱਜ ਕੇ ਖਾ ਲਾਂ ਨਾ, ਕਦ ਮੈਂ ਕੁੱਦ ਲਵਾਂ, ਵੀ ਸਾਰੇ ਕੰਮ ਕਰ ਲਵਾਂ, ਆਏਂ ਹੋਇਆ ਪਿਆ ਮੈਨੂੰ।
ਇਹ ਆ ਅਨੋਖੀ ਰੂਹ ਜਿਹੜੀ ਬਿਮਾਰ ਹੋ ਕੇ ਇੰਨਾ ਕੁਛ ਕਰਨੇ ਨੂੰ ਮਨ ਕਰਦਾ। ਬੇਅਕਲੇ, ਕੁੱਦਣਾ ਕਿਉਂ ਆ? ਨਿਆਣੀ ਆ ਤੂੰ? ਇਹ ਸਭ ਡਰਾਮੇ ਆ ਬਸ ਵੀਡੀਓ ਦੇ ਚੱਕਰ 'ਚ। ਬੇਅਕਲੇ, ਮੱਝ ਵਾਂਗੂ ਲਿਟੀ ਪਈ ਆ, ਜਾ ਕੇ ਕਰ ਲਾ। ਕਿਉਂ ਭਕਾਈ ਮਾਰੀ ਜਾਨੀ ਆ ਡੰਗਰਾਂ ਵਾਂਗ?
ਹੁਣ ਕਈਆਂ ਨੂੰ ਇਹ ਨਹੀਂ ਪਤਾ ਵੀ ਨਾਗਣੀ ਕਹਿੰਦੇ ਕਿਹਨੂੰ।
ਮੈਨੂੰ ਤਾਂ ਪਤਾ ਹੈ।
ਇੰਨੀਆਂ ਕੁੜੀਆਂ ਨੇ ਉਹਦੇ ਕੋਲ ਰੀਲਾਂ ਬਣਾਤੀਆਂ ਤਾਂ ਪੁੱਛੋ ਨਾ। ਫਿਰ ਕਹਿੰਦੇ ਗਾਣੇ ਸੇਧ ਕਿੱਦਾਂ ਦੇ ਦਿੰਦੇ ਆ? ਤੇ ਸੇਧ ਦੇਣੇ ਆ।
ਉਹੀ ਤਾਂ।
ਕੰਮ ਕਰਦੀ ਦਾ ਲੱਕ ਹੋ ਗਿਆ ਦੋਹਰਾ, ਖੁਆ ਦੇ ਚੰਨਾ ਮੇਰਿਆ।
ਹਾਂ।
ਕਿਆ ਕਹਿੰਦੀ ਇਹ?
ਨਾਗਣੀ ਦਾ ਭੋਰਾ।
ਸੁਣ ਹੁਣ।
ਇਹ ਆ ਜੱਬਲ ਮਾਲ, ਜੈਸਮੀਨ ਦਾ ਚਾਚਾ, ਜਿਹੜਾ ਇਹਦੇ ਨਾਲ ਬੈਠਿਆ, ਇਹਨੂੰ ਦਿਖਾ ਕੇ ਚੱਲਿਆ ਇਹ ਡੰਗਰ। ਤੂੰ ਕੀ ਸੇਧ ਦੇ ਰਿਹਾ? ਤੂੰ ਵੀ ਤਾਂ ਉਹੀ ਕੰਮ ਕਰਨ ਲੱਗਿਆ ਬਹਿ ਕੇ, ਬੇਅਕਲ। ਲੋਕ ਲਾਂਦੇ ਬੂਟੇ, ਇਹਨੇ ਕਾਹਦੇ ਲਾਏ? ਵਲੋਗਰਾਂ ਦੇ। ਸਾਰੇ ਪਿੰਡ ਦੇ ਇਹਨੇ ਕੰਜਰਖਾਨਾ ਕਰਨ ਲਾਤੇ ਨੇ ਬੇਅਕਲ ਡੰਗਰ ਨੇ।
ਚੈਨਲ ਤੇ ਬਾਕੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਤੇ ਅੱਜ ਆਪਾਂ ਚੱਲੇ
ਨਕੋਦਰ ਤੇ
ਵਲੌਗ ਦੇ ਨਾਲ ਬਣੇ।
ਬ੍ਰਦਰ ਨੂੰ ਵੇਟ ਕਰ ਰਹੇ ਆ, ਆਪਾਂ ਉੱਥੇ ਚੱਲਦੇ ਆ।
ਮੁੱਛਾਂ ਨੂੰ ਤਾਂਹ ਕਰ ਲਈ ਨਾ, ਵਧੀਆ ਕੰਮ ਕਰਨੇ ਪੈਂਦੇ ਆ। ਤੁਸੀਂ ਡੰਗਰੋ ਰੀਲਾਂ ਤੇ ਗੰਦ ਪਾਇਆ ਪਿਆ। ਇਹ ਚਾਰ ਵਾਲ ਨੇ, ਕਿਤੇ ਇਹ ਵੀ ਤੋੜ ਲਏ ਮਰੋੜ।
ਤੇ ਆਪਾਂ ਚੱਲਦੇ ਆ। ਹੈ ਬਾਬੂ?
ਇਹ ਤਾਂ ਕੋਈ ਨਹੀਂ, ਚੱਲਦਾ ਹੀ ਰਹਿੰਦਾ।
ਖੁਦ ਤੇ ਗਾਇਸ ਦੇਖੋ, ਐਨਕ ਲਗਾ ਕੇ ਕਵਰ ਕੀਤਾ, ਮੇਰਾ ਪਤਾ ਹੀ ਨਹੀਂ, ਮੈਂ ਬਲੈਕ ਹੋਇਆ ਫਿਰ ਰਸਤੇ 'ਚ। ਫਿਰ ਕੀ ਹੋ ਗਿਆ?
ਤੇ ਤੈਨੂੰ ਪਤਾ ਨਹੀਂ ਇੱਥੇ ਰਾਹ 'ਚ ਘੱਟਾ ਮਿੱਟੀ ਕਿੰਨਾ ਹੁੰਦਾ ਹੈ। ਚੱਲ ਕੋਈ ਨਹੀਂ।
ਬਲੈਕ।
ਇਹ ਡੰਗਰਾਂ ਦੀ ਬੋਲੀ ਦੇਖੋ ਕਿਵੇਂ ਬੋਲਦੇ ਪਏ ਆ। ਇਹ ਬੇਅਕਲ ਲੋਕ ਆਏ ਯੂਪੀ ਬਿਹਾਰ ਤੋਂ ਆ, ਪੰਜਾਬ ਨੂੰ ਬਦਨਾਮ ਕਰਨ ਲੱਗੇ ਪਏ ਆ, ਬੇਅਕਲ।
ਪਹਿਲਾਂ ਮੈਸੇਜ ਕਿਹਨੇ ਕੀਤਾ ਸੀ?
ਨਹੀਂ।
ਤੇ ਤੁਸੀਂ ਫਿਰ?
ਐਕਚੁਅਲੀ ਇਹ ਵੀਡੀਓਜ਼ ਬਣਾਉਂਦੇ ਸੀਗੇ ਨਾ।
ਹਾਂ, ਹਾਂ।
ਸੋ ਮਤਲਬ ਹੁੰਦਾ ਨਾ ਏਦਾਂ, ਜਦੋਂ ਮੈਂ ਇਹਨਾਂ ਦੀ ਵੀਡੀਓਜ਼ ਪਹਿਲਾਂ ਤੋਂ ਹੀ, ਮਤਲਬ ਇਹਨਾਂ ਦੀ YouTube ਤੇ ਵੀ ਹੁੰਦੀਆਂ ਸੀ ਵੀਡੀਓਜ਼, ਤਾਂ ਮੈਂ ਤਾਂ ਮੰਮਾ ਨੇ ਇਹਨਾਂ ਦੇ ਵਲੌਗਸ ਵਗੈਰਾ ਨਾ, ਦੋ ਤਿੰਨ ਵਲੌਗਸ ਪਾਏ ਸੀ, ਇੱਕ ਇਹਨਾਂ ਦਾ ਸੀ ਬਰਥਡੇ ਵਾਲਾ ਵਲੌਗ।
ਇਹ ਪਾਗਲਾਂ ਦੀ ਕੋਈ ਇੰਟਰਵਿਊ ਲੈਣ ਨਹੀਂ ਗਿਆ, ਪਰ ਲੈਣੀ ਕਿਉਂ ਸੀ? ਇਹਨਾਂ ਨੇ ਕਿਹੜਾ ਕੋਈ ਵਧੀਆ ਕੰਮ ਕੀਤਾ? ਇਹ ਡੰਗਰਾਂ ਨੇ ਆਪਣੇ ਘਰ ਦਾ ਹੀ ਬੰਦਾ ਬਿਠਾਤਾ, ਆਪਣੇ ਚੈਨਲ 'ਤੇ ਹੀ ਪਾਤੀ। ਫਿਦਾ ਦੇਖੋ ਕਾਹਦੇ ਹੋਈ, ਕਹਿੰਦੀ ਵਲੋਗਿੰਗ ਕਰਦਾ। ਕੀ ਸਿਖਾ ਰਹੇ ਹੋ ਤੁਸੀਂ? ਕਿੱਦਾਂ ਗੰਦ ਪਾਓ? ਉਹ ਇੰਨਾ ਗੰਦ ਨਾ ਪਾਓ ਬੇਅਕਲੋ, ਸ਼ਰਮ ਕਰ ਲਓ ਮਾੜੀ ਮੋਟੀ।
ਬਾਕੀ ਇਹ ਸ਼ੁਰੂ ਤੋਂ ਹੀ ਮਤਲਬ ਕਿ ਥੋੜੇ ਮਤਲਬ ਗੁੱਸੇ ਵਾਲੇ ਆ, ਇਹ ਮੇਰੀ ਫੈਮਿਲੀ ਨੂੰ ਵੀ ਪਤਾ। ਉਹ ਬਸ ਇਹ ਚੀਜ਼ ਤੇ ਉਹ ਕਹਿੰਦੇ ਕਿ ਉਹ ਗੁੱਸੇ ਵਾਲੇ ਆ ਕਿ ਜੇ ਜੋ ਵੀ ਰਹਿ ਲੇਂਗੀ। ਮੈਂ ਕਿਹਾ ਹਾਂਜੀ, ਕਿਉਂਕਿ ਮਤਲਬ ਹੁੰਦਾ ਹੀ ਆ ਨਾ।
ਘਰਦਿਆਂ ਦਾ ਹਾਲ ਦੇਖ ਲਓ ਕੀ ਪੁੱਛਦੇ ਨੇ। ਇਹਨਾਂ ਦੇ ਘਰ ਦੇ ਇੰਨੇ ਅਨਪੜ੍ਹ ਨੇ ਨਾ, ਉਹਨਾਂ ਨੇ ਜਵਾਕ ਹੀ ਵਿਆਹ ਤੇ। ਹਲੇ ਇਹਨਾਂ ਨੂੰ ਕੁਛ ਨਹੀਂ ਪਤਾ, ਨਾ ਦੁਨੀਆਦਾਰੀ ਦੀ ਸਮਝ ਆ, ਜਵਾਕਾਂ ਦਾ ਵਿਆਹ ਕਰਤਾ। ਉਹ ਇੱਦਾਂ ਨਾ ਕਰਿਆ ਕਰੋ ਬੇਸ਼ਰਮ ਲੋਕੋ, ਛੋਟੇ ਛੋਟੇ ਨਾ ਵਿਆਹਿਆ ਕਰੋ।
ਹਾਂਜੀ, ਉਦੋਂ ਮੈਂ ਆਪਣੀ ਸਿਸਟਰ ਨਾਲ ਵੀਡੀਓ ਬਣਾਉਂਦਾ ਹੁੰਦਾ ਸੀ।
ਠੀਕ ਹੈ।
ਤੇ ਆਪਣੀ ਸਿਸਟਰ ਨਾਲ ਵੀਡੀਓ ਬਣਾਉਣੀਆਂ ਕਰਨੀਆਂ, ਤੇ ਕਈ ਪਿੰਡ 'ਚ ਕਹਿੰਦੇ ਸੀਗੇ ਵੀ ਆਪਣੀ ਸਿਸਟਰ ਨਾਲ ਹੀ ਲੱਗਿਆ ਹੋਇਆ ਵੀਡੀਓ ਬਣਾਉਣ।
ਉਹ ਕਲੰਨ ਬੰਦਿਆ, ਪਿੰਡ ਵਾਲੇ ਤੈਨੂੰ ਸਹੀ ਓ ਕਹਿੰਦੇ ਸੀ, ਇੱਦਾਂ ਕੌਣ ਬਣਾਉਂਦਾ ਆਪਣੀ ਭੈਣ ਨਾਲ ਪੁੱਠੇ ਸਿੱਧੇ ਗਾਣਿਆਂ ਤੇ ਰੀਲਾਂ? ਹਟਿਆ ਤੂੰ ਫਿਰ ਨਹੀਂ, ਸ਼ਰਮ ਕਰ ਮਾੜੀ ਮੋਟੀ। ਅਨਪੜ੍ਹ ਲੋਕਾਂ ਦਾ ਹਾਲ ਦੇਖੋ ਕਿਵੇਂ ਫੋਟੋਆਂ ਖਿਚਵਾਉਣ ਲੱਗੇ ਪਏ ਨੇ। ਇਹਨਾਂ ਨੇ ਇਹੋ ਜਿਹਾ ਕਿਹੜਾ ਕੰਮ ਕੀਤਾ ਜਿਹੜਾ ਤੁਸੀਂ ਇਹਨਾਂ ਨੂੰ ਫੋਟੋਆਂ ਖਿਚਵਾ ਰਹੇ ਹੋ? ਤੁਹਾਨੂੰ ਸ਼ਰਮ ਨਹੀਂ ਹੈ ਡੰਗਰ ਲੋਕੋ? ਸਾਰੇ ਇਹਨਾਂ ਵਰਗੇ ਡੰਗਰ ਲੋਕ ਖੜ੍ਹੇ ਨੇ ਅਨਪੜ੍ਹ, ਕੋਈ ਚੱਜ ਦਾ ਬੰਦਾ ਨਹੀਂ ਹੈਗਾ। ਫਿਰ ਤੁਸੀਂ ਇਹਨਾਂ ਨੂੰ ਝੁੰਮਲਾਉਂਦੇ ਹੋ, ਫਿਰ ਇਹ ਤੁਹਾਡੇ ਸਿਰ 'ਚ ਜੁੱਤੀਆਂ ਮਾਰਦੇ ਨੇ ਭਿਓ ਭਿਓ ਕੇ। ਨਾ ਕਰੋ ਇੱਦਾਂ, ਨਾ ਕਰੋ।
ਵਿੱਚ ਪਾਉਣੀ ਸੀਗੀ ਜਦੋਂ ਆਪਣਾ ਕਿਰਨਦੀਪ ਦਾ ਰਾਤੀ ਆਪਾਂ ਫੋਨ ਕੀਤਾ ਕਿ ਉਹਦਾ ਆਇਆ ਸੀ ਵੀਡੀਓ ਕਾਲ ਤੇ, ਫਿਰ ਉਹਨੂੰ ਬਰਥਡੇ ਵਿਸ਼ ਕੀਤੀ ਸੀਗੀ।
ਉਹ ਸਲਫਾਸੀਆ, ਜਦ ਤੂੰ ਸਲਫਾਸ ਖਾਈ ਸੀ, ਤੂੰ ਮਰਿਆ ਕਿਉਂ ਨਹੀਂ? ਜਿਉਂਦਾ ਕਿਉਂ ਰਹਿ ਗਿਆ ਤੂੰ? ਡੰਗਰਾ, ਜੇ ਤੂੰ ਵਿਸ਼ ਕੀਤੀ ਆ ਤਾਂ ਠੀਕ ਆ, ਇੱਥੇ ਆ ਕੇ ਕਾਹਨੂੰ ਦੱਸਣ ਲੱਗਿਆ ਮੈਂ ਭਕਾਈ ਮਾਰ ਰਿਹਾ।
ਕਿਉਂ ਖਾਵਾਂ ਇਤਨਾ ਤੇਜ਼ ਮਾਲ? ਬੜੇ ਜਣੇ ਰੌਲਾ ਨਾ ਪਾਉਣ ਡੇ ਵੀ ਤੁਸੀਂ ਹਰਫਤਿਹ ਨੂੰ ਜਿਹੜਾ ਕੜਾ ਬਣਾਇਆ ਸੋਨੇ ਦਾ, ਉਹ ਪਾਇਆ ਨਹੀਂ ਆ, ਉਹ ਪਾਇਆ ਨਹੀਂ। ਉਹਨਾਂ ਨੇ ਫੰਕਸ਼ਨ ਕਰਨਾ ਹੈ, ਫਿਰ ਫੰਕਸ਼ਨ ਕੈਂਸਲ ਕਰ ਦਿੱਤਾ ਆ। ਤੇ ਭਾਜੀ ਕੋਲ ਥੋੜ੍ਹਾ ਮਾਇਆ ਦਾ ਚੱਕਰ ਜਿਹਾ ਪੈ ਗਿਆ। ਹੁਣ ਥੋੜ੍ਹੇ ਚਿਰ ਬਾਅਦ ਕਰਨਗੇ ਵੀ ਤੇ ਫਿਰ ਜ਼ਰੂਰ ਪਾਵਾਂਗੇ, ਕਿਉਂਕਿ ਫੰਕਸ਼ਨ ਹੋਵੇ, ਸਾਰੇ ਰਿਸ਼ਤੇਦਾਰ ਭੈਣ ਭਰਾ ਆਉਣ, ਫੇਰ ਹੀ ਦਿੰਦੇ ਚੰਗੇ ਲੱਗੀਦਾ। ਜਿੱਦਾਂ ਰੀਤੀ ਰਿਵਾਜ ਭਾ ਬਣਦੇ ਆ ਸਿਆਣਿਆਂ ਦੇ, ਤੇ ਉੱਦਾਂ ਕੰਮ ਕਰਨਾ ਚਾਹੀਦਾ ਆ। ਆਹ ਕਿਹਦੀ ਕੁੜੀ?
ਇਹ ਵੀ ਸਾਲਾ ਮਾਲ ਖਾਂਦਾ, ਤਾਂ ਹੀ ਜਬਲੀਆਂ ਮਾਰਦਾ ਰਹਿੰਦਾ। ਲੋਕਾਂ ਨੂੰ ਕਹਿ ਰਿਹਾ, ਬੜੇ ਜਣੇ ਰੌਲਾ ਪਾਉਂਦੇ ਸੀ, ਆਹ ਦੇਖ ਲਓ ਇੱਦਾਂ ਜੁੱਤੀਆਂ ਮਾਰਦੇ ਆ ਲੋਕਾਂ ਦੇ ਸਿਰ 'ਚ। ਲੋਕਾਂ ਨੇ ਚੜ੍ਹਾਇਆ, ਲੋਕਾਂ ਨੂੰ ਇੱਦਾਂ ਬੋਲਦੇ। ਜੇ ਤੂੰ ਦਿਖਾਇਆ ਤਾਂ ਹੀ ਤੈਨੂੰ ਪੁੱਛਦੇ ਆ ਲੋਕ। ਜੇ ਮਾਇਆ ਘਟ ਗਈ ਤਾਂ ਦੇ ਦੇ ਪੈਸੇ ਜੀਜੇ ਨੂੰ। ਲੋਕਾਂ ਨੇ ਬਥੇਰਾ ਪੈਸੇ ਭੇਜਿਆ ਤੈਨੂੰ। ਸਿਆਣਿਆਂ ਵਾਲੀ ਗੱਲ ਤਾਂ ਤੂੰ ਕਰੇ ਨਾ, ਤੇਰੇ ਤੇ ਨਹੀਂ ਜੱਚਦੀ ਸਾਲਿਆ, ਜਿੱਦਾਂ ਦੇ ਤੂੰ ਕੰਮ ਕਰਦਾ, ਬੇਅਕਲਾ ਡੰਗਰਾ।
ਇਹਨਾਂ ਨੇ ਐਨਕ ਲਾ ਲਈ।
ਕਹਿੰਦੇ ਲਾਓ, ਮੈਂ ਕਿਹਾ ਲਾ ਲੈਣਾ, ਵੈਸੇ ਤਾਂ ਕਦੇ ਲਾਈ ਨਹੀਂ। ਖੱਟਾ ਖੱਟਾ ਦਿਖਦਾ ਯਾਰ ਸਾਰਾ ਕੁਝ।
ਨਹੀਂ ਮਾਮਾ, ਮੈਨੂੰ ਤਾਂ ਨਹੀਂ ਦਿਖਦਾ, ਤੈਨੂੰ ਹੀ ਦਿਖਦਾ ਹੈ।
ਜਾ ਜਾਂਦਾ।
ਸ਼ਕਲੋਂ ਚੋਰ ਤਾਂ ਨਹੀਂ ਲੱਗਦਾ? ਫੇਰ ਠੀਕ ਹੈ।
Jaadu ਆਪਣੇ ਤੁਰ ਗਿਆ, ਮੈਨੂੰ ਅੱਜ ਪਤਾ ਲੱਗਾ।
ਹੈਂ?
ਇਹ ਪ੍ਰਜਾਤੀਆਂ ਕਿੱਥੋਂ ਨਿਕਲ ਕੇ ਆਉਂਦੀਆਂ ਨੇ ਨਵੀਆਂ ਨਵੀਆਂ? ਐਨਕ ਲਾ ਕੇ ਕਹਿੰਦਾ ਖੱਟਾ ਖੱਟਾ ਦਿਖਦਾ। ਉਹ ਸਾਲੇ ਚੋਰ ਜੇਬ ਕਤਰੇ ਲੱਗਦੇ ਹੋ ਦੇਖਣ ਨੂੰ ਤਾਂ।
ਗਰੀਬ ਜਿਹਾ, ਗਰੀਬ ਜਿਹਾ ਢਿੱਲਾ ਹੈ।
ਬਿਮਾਰ ਹੋ ਗਿਆ।
ਹਾਂਜੀ, ਆਪਾਂ ਵੀ ਐਨਕਾਂ ਲਾ ਕੇ ਰੈਡੀ।
ਭਾਬੀ ਜੀ, ਕੀ ਹੋਇਆ? ਦਾੜ੍ਹੀ ਕਟਾ ਤੀ?
ਹੋਰ, ਚਲੋ। ਮੁੰਡਾ ਖੁੰਡਾ ਜਿਹਾ ਬਣ ਗਿਆ।
ਅੱਗੇ ਬੁੱਢਾ ਸੀ, ਚੱਲ ਫਿਰ।
ਸਾਲਿਆ ਉਹਦੇ ਦਾੜ੍ਹੀ ਆਈ ਕਿੱਥੇ ਆ, ਜਿਹੜਾ ਉਹਨੂੰ ਕਹਿ ਰਿਹਾ ਉਹਨੇ ਦਾੜ੍ਹੀ ਕਟਵਾਤੀ ਆ? ਬੇਅਕਲਾ, ਤੂੰ ਮੁੰਡਾ ਖੁੰਡਾ ਨਹੀਂ, 17 ਸਾਲਾਂ ਦਾ ਜਵਾਕ ਆ।
ਕੀ ਓਪਨਿੰਗ?
ਮਿਰਚ, ਇਹ ਕੀ ਆ?
ਇਹ ਓਪਨਿੰਗ ਹੋਣ ਲੱਗੀ ਅੱਜ ਦਰਖਤ ਲੈਣ ਦਾ। ਅੱਜ ਇੱਕ ਦਰਖਤ ਦੀ ਸਬਜ਼ੀ ਬਣਾਉਣੀ ਹੈ, ਦਰਖਤਾਂ ਦੀ। ਦਰਖਤਾਂ ਦੀ ਬਣਾਉਣੀ ਹੈ, ਦਰਖਤਾਂ ਦੀ ਸਬਜ਼ੀ ਬਣਾਉਣੀ ਅੱਜ ਜੀ। ਦੇਖਦੇ ਕੀ ਕੀ ਨਿਕਲਦਾ ਵਿੱਚੋਂ। ਲੈ ਵੀ ਦਰਖਤ ਨਿਕਲਿਆ ਅੱਜ, ਖੋਲ ਇਹਨੂੰ, ਕੀ ਹੈ? ਉਹ ਆ ਗਈ।
ਇਹ ਅਨਪੜ੍ਹਾਂ ਨੇ ਵੀ ਸਾਲਿਆਂ ਨੇ ਬਹੁਤ ਗੰਦ ਪਾਇਆ ਪਿਆ, ਬੇਅਕਲਾਂ ਨੇ। ਸਾਲਾ ਪੱਤਿਆਂ ਨੂੰ ਦਰਖਤ ਕਹੀ ਜਾਂਦਾ, ਬੇਅਕਲ ਡੰਗਰ ਜਿਹਾ।
ਬਣਾਉਣ ਨੂੰ ਅੱਜ।
ਇਹ ਪੱਤੇ ਕਿਵੇਂ ਬਣਾਉਣੇ?
ਪੱਤਿਆਂ ਦੀ ਸਬਜ਼ੀ ਬਣੂਗੀ ਜੀ ਅੱਜ।
ਪੱਤੇ ਆ। ਅੱਛਾ, ਆਹ ਪੱਤੇ ਦੇਖੇ ਲੱਗਦੇ ਯਾਰ ਮੈਂ। ਇਹ ਪੱਤੇ ਕਾਹਦੇ ਆ ਇਹ ਭਲਾ?
ਗੈਸ ਕਰ, ਕਾਹਦੇ ਹੋ ਸਕਦੇ?
ਇਹ ਵੇਖੇ ਲੱਗਦੇ, ਉੱਥੇ ਲੱਗੇ ਸੀ ਪੈਟਰੋਲ ਪੰਪ ਤੇ, ਮੈਂ ਦੇਖੇ ਸੀ ਇੱਧਰ।
ਉਹ ਕੇਲਿਆਂ ਦੇ ਪੱਤੇ ਆ।
ਇਹ ਡੱਡ ਨੂੰ ਪੱਤਿਆਂ ਦਾ ਨਹੀਂ ਪਤਾ, ਇਹਨੂੰ ਤਾਂ ਰੀਲਾਂ ਦਾ ਪਤਾ ਏ, ਕਿਵੇਂ ਲੱਕ ਹਿਲਾਣਾ, ਕਿਵੇਂ ਐਕਸ਼ਨ ਕਰਨੇ ਆ ਗੰਦੇ ਗੰਦੇ।
ਤੇ ਤੰਦਰੁਸਤੀਆਂ ਦੇਣ, ਤਰੱਕੀਆਂ ਦੇਣ ਸਾਰਿਆਂ ਨੂੰ।
ਤੇ ਨਾ ਜਦੋਂ ਨਾ ਸਾਡਾ ਬਲੌਗ ਆਉਂਦਾ ਹੁੰਦਾ ਨਾ, ਤੁਸੀਂ ਆਪਣੇ ਨਾ WhatsApp status ਵੀ ਲਾਇਆ ਕਰੋ ਤੇ ਨਾ ਬਲੌਗ ਨੂੰ ਸ਼ੇਅਰ ਵੀ ਕਰਿਆ ਕਰੋ, ਤਾਂ ਕਿ ਸਾਡੇ ਸਬਸਕ੍ਰਾਈਬ ਵੀ ਜਲਦੀ ਜਲਦੀ ਹੋ ਜਾਣ ਤੇ ਬਲੌਗ ਸਾਡਾ ਹੋਰ ਅੱਗੇ ਜਾਊਗਾ। ਤੇ 1 ਮਿਲੀਅਨ ਜਿਸ ਵੇਲੇ ਸਾਡੇ ਹੋ ਗਏ ਸਬਸਕ੍ਰਾਈਬ, ਫਿਰ ਸਾਨੂੰ ਆਊਗੀ ਗੋਲਡਨ ਪਲੇ ਬਟਨ। ਤੁਹਾਡੇ ਸਾਰਿਆਂ ਦੀ ਸਪੋਰਟ ਨਾਲ ਉਹ ਹੋਣੀ ਹੈ, ਇਸ ਕਰਕੇ ਜਲਦੀ ਜਲਦੀ ਸਬਸਕ੍ਰਾਈਬ ਕਰੋ। ਸਾਡੇ 6.5 ਲੱਖ ਫਾਲੋਅਰ ਸਬਸਕ੍ਰਾਈਬ ਹੋ।
ਡੱਡ, ਤੈਨੂੰ ਲੋਕ ਕਿਉਂ ਕਰਨ? ਤੂੰ ਬਹੁਤ ਵਧੀਆ ਕੰਮ ਕਰਦੀ ਆ। ਇੰਨਾ ਤਾਂ ਗੰਦ ਪਾਇਆ ਪਿਆ ਤੁਸੀਂ ਰੀਲਾਂ ਤੇ ਨੱਚ ਨੱਚ ਕੇ।
ਇਹ ਨਾਗ ਜਿਹਾ ਕੰਮ ਕੋਈ ਨਹੀਂ ਕਰਦਾ ਹੈਗਾ, ਘਰੇ ਰਹਿ ਕੇ ਆਪਣੀ ਜਨਾਨੀ ਦਿਖਾਉਂਦਾ ਰਹਿੰਦਾ ਨੱਚਦੀ, ਅੱਗੇ ਪਿੱਛੇ ਕੈਮਰਾ ਵੜੀ ਜਾਓ ਉਹਦੇ।
ਤੇ ਬਾਕੀ ਇੱਕ ਇੱਦਾਂ ਹੈ ਜੀ, ਇੱਕ ਰਿਸ਼ਤਾ ਆ ਰਿਹਾ ਸਾਡੇ ਕੋਲ, WhatsApp ਤੇ ਮੈਸੇਜ ਆਇਆ ਆ। ਤੇ ਉਹ ਭਾਜੀ ਹੁਣੀ ਜਿੱਦਾਂ ਉਹ ਕਿਹਦੇ ਵਿੱਚ ਕੰਮ ਕਰਦੇ ਆ, ਐਕਸਾਈਜ਼ ਵਿੱਚ ਕਰਦੇ ਆ। ਉਹਨਾਂ ਦਾ ਜੇ ਕਿਸੇ ਨੇ ਰਿਸ਼ਤਾ ਕਰਨਾ ਹੋਵੇ ਤਾਂ ਕਮੈਂਟਾਂ 'ਚ ਦੱਸ ਦਿਓ, ਤਾਂ ਉਹਨਾਂ ਨਾਲ ਮੇਲ ਜੋਲ ਤੁਹਾਡਾ ਹੋ ਜਾਊਗਾ, ਉਹ ਵੀ ਵਲੌਗ ਦੇਖਦੇ ਆ।
ਡੱਡ ਤੇ ਨਾਗ ਕਿਵੇਂ ਦੀਆਂ ਪ੍ਰਮੋਸ਼ਨਾਂ ਕਰਨ ਲੱਗ ਗਏ, ਕਿਵੇਂ ਬੋਲਣ ਲੱਗੇ ਵੇ ਆ। ਇਹ ਬੇਅਕਲਾਂ ਤੋਂ ਨਾ ਲਿਓ ਰਿਸ਼ਤਾ, ਇਹਨੇ ਆਪਣੇ ਵਰਗੀ ਲਿਆ ਦੇਣੀ ਆ। ਲੱਤਾਂ ਚੱਕਦੀ, ਲੱਕ ਹਿਲਾਉਂਦੀ ਡੰਗਰ ਨੇ, ਬੇਅਕਲ ਜਨਾਨੀ।
ਅੱਛਾ, ਅੱਛਾ, ਅੱਛਾ। ਫਿਰ ਆ ਫਿਰ ਉਹਨਾਂ ਆਉਣਾ ਵੀ ਇਹਨਾਂ ਨੇ ਕੈਮਰਾ ਕੱਢ ਕੇ ਬੈਠ ਜਾਣਾ, ਨਹੀਂ ਆਉਣਾ ਹੁੰਦਾ।
ਲੈ ਆਉਂਦੇ। ਆਏ ਥੋੜਾ, ਬਿਨ ਪੁੱਛੇ ਥੋੜਾ।
ਇਹਨਾਂ ਦੇ ਹਾਲ ਦੇਖ ਲਓ, ਇਹਨਾਂ ਦੇ ਘਰ ਤਾਂ ਰਿਸ਼ਤੇਦਾਰ ਵੀ ਨਹੀਂ ਆਉਂਦੇ, ਕੈਮਰਾ ਕੱਢ ਕੇ ਖੜ੍ਹ ਜਾਂਦੇ ਆ। ਹੁਣ ਵੀ ਖੜ੍ਹਿਆ ਹੋਇਆ ਡੰਗਰ ਜਿਹਾ, ਉਹ ਬੰਦ ਕਰ ਦੇ ਇਹਨੂੰ।
ਪਰ ਤਾਂ ਦੇਖੇ ਨਹੀਂ ਹੈ ਕਿ ਮੈਂ ਵੀ ਉਹੀ ਗੱਲ ਕਰਦਾ ਤਾ, ਮੈਂ ਕਿਹਾ ਵੀ ਜਿੱਕਣਾ ਮੈਂ ਸਮਝਾਉਂਦਾ ਤਾ ਵੀ ਆਪਾਂ ਤਾਂ ਹੁਣ YouTube ਦੇ ਉੱਪਰ ਆ ਗਏ, ਹਨਾ। ਪਤਾ ਨਹੀਂ ਗਾਹਾਂ ਸਾਡੇ ਕਿਹੜੇ ਗਾਹਾਂ ਤੇ ਗਾਹਾਂ ਪਤਾ ਨਹੀਂ ਕਿਹਨਾਂ ਨੇ ਦੇਖ ਲੈਣਾ ਵੀ ਇਹੋ ਜਿਹੇ ਹੁੰਦੇ ਤੇ ਆਹ ਲੱਛਣ ਸੁਣਾਉਂਦੇ ਤੇ ਐਂ ਕਰਦੇ ਤੇ ਉਹ ਕਰਦੇ ਤੇ, ਹਨਾ।
ਉਹ ਡੰਗਰਾ, ਜਾਂ ਤੁਹਾਨੂੰ ਪਤਾ ਏ ਤੁਸੀਂ ਲੱਛਣ ਖੰਡਾਉਂਦੇ ਹੋ, ਨਾ ਖੰਡਾਓ ਫਿਰ, ਕਿਉਂ ਬੇਇੱਜ਼ਤੀ ਕਰਾਉਣ ਲੱਗੇ ਹੋ ਆਪਣੀ? ਇੰਨੀ ਤੇਰੀ ਉਮਰ ਹੋ ਗਈ, ਸ਼ਰਮ ਕਰ ਲਾ ਮਾੜੀ ਮੋਟੀ, ਬੇਅਕਲਾ। ਅੱਜ ਦੀ ਵੀਡੀਓ ਆਪਣੀ ਇੱਥੇ ਤੱਕ ਸੀ। ਸਾਰੇ ਜਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ।